ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਗਾਇਜ਼, ਅੱਜ ਮੈਂ ਕਰਾਂਗੀ ਇਹ ਵਾਲੀ ਮੇਕਅਪ ਲੁੱਕ। ਛੋਟਾ ਜਿਹਾ ਵੀਡੀਓ ਆ, ਬਟ ਤੁਹਾਡੇ ਬਹੁਤ ਫਾਇਦੇਮੰਦ ਲਈ ਆ। ਤੇ ਸਭ ਤੋਂ ਕੀ ਪਹਿਲਾਂ ਤੁਸੀਂ ਮੇਕਅਪ ਲਈ ਤੁਸੀਂ ਸੋਚਦੇ ਆ ਕਿ ਅਸੀਂ ਪ੍ਰਾਈਮਰ ਲਗਾਈਏ, ਫਾਊਂਡੇਸ਼ਨ ਲਗਾਈਏ ਜਾਂ ਫਿਰ ਸਾਨੂੰ ਕੋਈ ਵੀ ਪ੍ਰੋਡਕਟ ਕਿਹੜਾ ਯੂਜ਼ ਕਰਨਾ ਚਾਹੀਦਾ, ਤੇ ਮੈਂ ਛੋਟੇ ਛੋਟੇ ਸਟੈਪ ਜਿਹੜੇ ਤੁਹਾਨੂੰ ਅੱਜ ਬਹੁਤ ਹੀ ਛੋਟੀ ਵੀਡੀਓ ਵਿੱਚ ਦੱਸ ਰਹੀ ਹਾਂ। ਤੁਸੀਂ ਕੀ ਕਰਨਾ, ਸਭ ਤੋਂ ਪਹਿਲਾਂ ਆਪਣੇ ਚੰਗੀ ਤਰ੍ਹਾਂ ਫੇਸ ਨੂੰ ਵਾਸ਼ ਕਰ ਲੈਣਾ ਕੋਈ ਵੀ ਫੇਸ ਵਾਸ਼ ਨਾਲ। ਉਸ ਤੋਂ ਬਾਅਦ ਤੁਸੀਂ ਫਿਰ ਤੁਸੀਂ ਕੋਈ ਵੀ ਟੋਨਰ ਲਗਾ ਸਕਦੇ, ਜੇਕਰ ਤੁਹਾਡੇ ਕੋਲ ਟੋਨਰ ਨਹੀਂਗਾ ਤੇ ਤੁਸੀਂ ਗੁਲਾਬ ਜਲ ਵੀ ਲਗਾ ਸਕਦੇ ਹੋ। ਉਸ ਤੋਂ ਬਾਅਦ ਤੁਸੀਂ ਕੀ ਕਰਨਾ, ਪ੍ਰਾਈਮਰ ਲਗਾਉਣਾ ਫੇਸ ਦੇ ਉੱਪਰ। ਪ੍ਰਾਈਮਰ ਲਗਾ ਕੇ ਤੁਸੀਂ ਫੇਸ ਨੂੰ ਇੱਕ ਜਾਂ ਦੋ ਮਿੰਟ ਤੱਕ ਫੇਸ ਨੂੰ ਇੱਦਾਂ ਹੀ ਛੱਡ ਦੇਣਾ ਤੇ ਉਸ ਤੋਂ ਬਾਅਦ ਤੁਸੀਂ ਦੋ ਮਿੰਟ ਤੋਂ ਬਾਅਦ ਫਿਰ ਤੁਸੀਂ ਕੀ ਕਰਨਾ, ਫਾਊਂਡੇਸ਼ਨ ਅਪਲਾਈ ਕਰਨਾ। ਜੇਕਰ ਤੁਹਾਡੇ ਕੋਲ ਵੀ ਕੋਈ ਵੀ ਬ੍ਰੈਂਡ ਦੀ ਫਾਊਂਡੇਸ਼ਨ, ਉਹਨੂੰ ਅਪਲਾਈ ਕਰ ਦਿਓ। ਤੇ ਅਪਲਾਈ ਕਰਨ ਤੋਂ ਬਾਅਦ ਤੁਸੀਂ ਕੀ ਕਰਨਾ, ਚੰਗੀ ਤਰ੍ਹਾਂ ਫਾਊਂਡੇਸ਼ਨ ਨੂੰ ਚੰਗੀ ਤਰ੍ਹਾਂ ਤੁਸੀਂ ਬਲੈਂਡ ਕਰ ਦਿਓ। ਕੋਈ ਬਿਊਟੀ ਬਲੈਂਡਰ ਨਾਲ ਕਰ ਸਕਦੇ ਜਾਂ ਫਿਰ ਤੁਸੀਂ ਬਰੱਸ਼ ਦੀ ਹੈਲਪ ਦੇ ਨਾਲ ਵੀ ਤੁਸੀਂ ਆਹ ਫਾਊਂਡੇਸ਼ਨ ਨੂੰ ਬਲੈਂਡ ਕਰ ਦਿਓ। ਤੁਸੀਂ ਕੀ ਕਰਦੇ ਆ ਕਿ ਛੋਟੀ ਛੋਟੀ ਗਲਤੀਆਂ ਕਰ ਦਿੰਦੇ ਆ ਜਦੋਂ ਤੁਸੀਂ ਮੇਕਅਪ ਕਰਦੇ ਹੋ, ਤੇ ਤੁਹਾਡਾ ਜਿਹੜਾ ਮੇਕਅਪ ਆ ਲੌਂਗ ਲਾਸਟਿੰਗ ਤੱਕ ਨਹੀਂ ਰਹਿੰਦਾ। ਤੇ ਜਦੋਂ ਤੁਸੀਂ ਕੋਈ ਮੈਰਿਜ ਜਾਂ ਫੰਕਸ਼ਨ ਤੇ ਜਾਂਦੇ ਆ ਤਾਂ ਤੁਹਾਡਾ ਮੇਕਅਪ ਜਿਹੜਾ ਕਾਲਾ ਪੈ ਜਾਂਦਾ, ਪੈਚਿਸ ਜਿਹਾ ਲੱਗਣ ਲੱਗ ਪੈਂਦਾ। ਉਹ ਇਸ ਕਰਕੇ ਲੱਗਦਾ ਕਿਉਂਕਿ ਤੁਸੀਂ ਆ ਫਾਊਂਡੇਸ਼ਨ ਲਗਾ ਕੇ, ਪ੍ਰਾਈਮਰ ਲਗਾ ਕੇ ਸਾਰਾ ਕੁਝ ਤੁਸੀਂ ਮਿਕਸ ਕਰ ਦਿੰਦੇ ਆ। ਉਸ ਤੋਂ ਬਾਅਦ ਤੁਸੀਂ ਕੁਛ ਨਹੀਂ ਪ੍ਰਾਈਮਰ ਲਗਾ ਕੇ ਛੱਡਦੇ ਨਹੀਂ ਫੇਸ ਦੇ ਉੱਪਰ ਜਾਂ ਫਾਊਂਡੇਸ਼ਨ ਲਗਾ ਕੇ ਫੇਸ ਦੇ ਉੱਪਰ ਨਹੀਂ ਰਹਿਣ ਦਿੰਦੇ ਇੱਕ ਦੋ ਮਿੰਟ, ਤੇ ਇਸ ਕਰਕੇ ਤੁਹਾਡਾ ਜਿਹੜਾ ਮੇਕਅਪ ਖਰਾਬ ਹੋ ਜਾਂਦਾ। ਫਿਰ ਤੁਸੀਂ ਕੀ ਕਰਨਾ, ਇਸ ਕਰਕੇ ਤੁਸੀਂ ਛੋਟੀ ਛੋਟੀਆਂ ਗਲਤੀਆਂ ਨਹੀਂ ਕਰਨੀਆਂ। ਤੇ ਫਾਊਂਡੇਸ਼ਨ ਨੂੰ ਮੈਂ ਚੰਗੀ ਤਰ੍ਹਾਂ ਬਲੈਂਡ ਕਰ ਲਿਆ, ਦੇਖ ਸਕਦੇ ਤੁਸੀਂ ਵੀਡੀਓ ਤੋਂ। ਉਸ ਤੋਂ ਬਾਅਦ ਮੈਂ ਕੀ ਕੀਤਾ, ਕੰਸੀਲਰ ਲਿਆ, ਐਚ ਡੀ ਦਾ ਮੇਕ ਕੰਸੀਲਰ, ਜਿਹਦੀ ਜਿਹੜੀ ਹੈਗੀ ਕਵਰੇਜ ਬਹੁਤ ਹੀ ਵਧੀਆ ਹੈ। ਤੇ ਤੁਸੀਂ ਜੇਕਰ ਐਚ ਡੀ ਮੇਕਅਪ ਕਰਨਾ ਚਾਹੁੰਦੇ ਆ ਤਾਂ ਤੁਸੀਂ ਇਹ ਵਾਲਾ ਕੰਸੀਲਰ ਅਪਲਾਈ ਕਰ ਸਕਦੇ ਹੋ ਆਪਣੇ ਫੇਸ ਦੇ ਉੱਤੇ। ਤੋ ਤੁਸੀਂ ਦੇਖ ਸਕਦੇ ਹੋ ਮੈਂ ਹਾਈਲਾਈਟ ਜਿਹੜੇ ਜਿਹੜੇ ਮੈਨੂੰ ਹਾਈਲਾਈਟ ਕਰਨੇ ਸੀ, ਮੈਂ ਉੱਤੇ ਹੀ ਜਿਹੜਾ ਕੰਸੀਲਰ ਅਪਲਾਈ ਕੀਤਾ ਹੈਗਾ ਜੀ।
ਤੇ ਕੰਸੀਲਰ ਨੂੰ ਚੰਗੀ ਤਰ੍ਹਾਂ ਮੈਂ ਬਲੈਂਡ ਕਰ ਲੂੰਗੀ ਬਿਊਟੀ ਬਲੈਂਡਰ ਦੀ ਹੈਲਪ ਨਾਲ। ਚੰਗੀ ਤਰ੍ਹਾਂ ਦੇਖੋ, ਤੁਸੀਂ ਬਲੈਂਡਿੰਗ ਤੇ ਵੀ ਧਿਆਨ ਦਿਓਗੇ ਚੰਗੀ ਤਰ੍ਹਾਂ ਨਾਲ ਤਾਂ ਤੁਹਾਡਾ ਜਿਹੜਾ ਮੇਕਅਪ ਆ ਬਹੁਤ ਹੀ ਵਧੀਆ ਹੋਏਗਾ। ਇਸ ਕਰਕੇ ਮੈਂ ਹਰ ਵੀਡੀਓ ਦੇ ਵਿੱਚ ਬੋਲਦੀ ਹਾਂ ਕਿ ਬਲੈਂਡਿੰਗ, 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 ਕਿਉਂਕਿ ਬਲੈਂਡਿੰਗ ਤੁਸੀਂ ਚੰਗੀ ਤਰ੍ਹਾਂ ਕਰੋਗੇ, ਤੁਹਾਡਾ ਜਿਹੜਾ ਮੇਕਅਪ ਆ ਉਹ ਕਿਤੇ ਨਹੀਂ ਰਹਿ ਜਾਏਗਾ ਤੇ ਲੌਂਗ ਲਾਸਟਿੰਗ ਤੱਕ ਹੀ ਰਹੇਗਾ। ਉਸ ਤੋਂ ਬਾਅਦ ਫਿਰ ਮੈਂ ਸ਼ੂਗਰ ਦਾ ਜਿਹੜਾ ਇਹ ਕੋਸਮੈਟਿਕ ਦਾ ਪ੍ਰੋਡਕਟ ਲਿਆ ਏ ਤੇ ਮੈਂ ਲਗਾ ਰਹੀ ਹਾਂ ਬਲਸ਼ਰ। ਦੇਖੋ ਤੁਸੀਂ, ਬਹੁਤ ਹੀ ਬਹੁਤ ਹੀ ਪਿਆਰਾ ਕਲਰ ਆ। ਮੈਂ ਕਿਉਂਕਿ ਮੈਂ ਹਰ ਵੀਡੀਓ ਦੇ ਵਿੱਚ ਇਹੀ ਪ੍ਰੋਡਕਟ ਯੂਜ਼ ਕਰਦੀ ਹਾਂ ਤੇ ਤੁਸੀਂ ਦੇਖ ਸਕਦੇ ਹੋ ਕਿੰਨੀ ਵਧੀਆ ਜਿਹੜਾ ਮੇਰਾ ਬਲਸ਼ਰ ਲੱਗਾ ਏ। ਉਸ ਤੋਂ ਬਾਅਦ ਮੈਂ ਕੀ ਕੀਤਾ, ਆਪਣੇ ਫੇਸ ਨੂੰ ਕੰਟੋਰ ਕਰ ਰਹੀ ਹਾਂ। ਕੰਟੋਰ ਬਿਊਟੀ ਬਲੈਂਡਰ ਦੀ ਹੈਲਪ ਨਾਲ ਵੀ ਕਰ ਸਕਦੇ ਹਾਂ, ਜੇਕਰ ਤੁਹਾਨੂੰ ਚੰਗਾ ਲੱਗਦਾ ਹੈ ਤਾਂ ਬਲਸ਼ ਵੀ ਲੈ ਸਕਦੇ ਆ, ਬਟ ਮੈਨੂੰ ਜ਼ਿਆਦਾ ਆਪਣੇ ਹੱਥਾਂ ਦੇ ਨਾਲ, ਫਿੰਗਰ ਦੇ ਨਾਲ ਹੀ ਜਿਹੜਾ ਹੈਗਾ ਮੇਕ ਕੰਟੋਰ ਉਹ ਵਧੀਆ ਲੱਗਦਾ ਹੀ ਕਰਨਾ। ਮੈਂ ਆਈਜ਼ ਮੇਕਅਪ ਵੀ ਫਿੰਗਰ ਦੇ ਨਾਲ ਹੀ ਕਰਦੀ ਹਾਂ, ਬਟ ਮੈਂ ਬਰੱਸ਼ ਜਿਹੜੇ ਹੈਗੇ ਮੇਰੇ ਕੋਲ ਬਹੁਤ, ਬਟ ਮੈਂ ਕਰਦੀ ਨਹੀਂ, ਮੈਂ ਫਿੰਗਰ ਦੇ ਨਾਲ ਹੀ ਮੈਨੂੰ ਮਤਲਬ ਕਿ ਵਧੀਆ ਲੱਗਦਾ ਹੈ ਜਿਹੜਾ ਮੇਕਅਪ ਕਰਨਾ, ਕਿਉਂਕਿ ਉਹ ਚੰਗੀ ਤਰ੍ਹਾਂ ਤੁਸੀਂ ਆਪਣੀ ਫਿੰਗਰ ਦੇ ਨਾਲ ਬਲੈਂਡ ਕਰ ਸਕਦੇ ਹੋ ਆਪਣੇ ਮੇਕਅਪ ਨੂੰ। ਅਤੇ ਜੋ ਫਾਊਂਡੇਸ਼ਨ ਆ, ਕੰਸੀਲਰ ਆ, ਤੁਸੀਂ ਜੋ ਵੀ ਤੁਹਾਡਾ, ਜੇਕਰ ਤੁਹਾਨੂੰ ਨਹੀਂ ਆਉਂਦਾ ਬਰੱਸ਼ ਦੇ ਨਾਲ ਤਾਂ ਤੁਸੀਂ ਆਪਣੀ ਫਿੰਗਰ ਦੇ ਨਾਲ ਵੀ ਜਿਹੜਾ ਮੇਕਅਪ ਕਰ ਸਕਦੇ ਹੋ। ਉਸ ਤੋਂ ਬਾਅਦ ਫਿਰ ਮੈਂ ਲਿਆ ਕੋਈ ਵੀ ਪੈਲਟ, ਆਈ ਸ਼ੈਡੋ ਪੈਲਟ ਲਿਆ ਅਤੇ ਮੈਂ ਬਰਾਊਨ ਕਲਰ ਲਿਆ ਪਹਿਲਾਂ ਅਤੇ ਉਹਨੂੰ ਮੈਂ ਬਰੱਸ਼ ਦੇ ਨਾਲ ਹਲਕਾ ਜਿਹਾ ਕਰੂੰਗੀ ਲਾਈਟ ਜਿਹਾ ਮੇਕਅਪ। ਅਤੇ ਉਸ ਤੋਂ ਬਾਅਦ ਫਿਰ ਮੈਂ ਲਿਆ ਬਲਿਊ ਕਲਰ, ਕਿਉਂਕਿ ਮੈਂ ਬਲਿਊ ਕਲਰ ਦੀ ਡਰੈਸ ਪਾਈ ਸੀ। ਅਤੇ ਦੇਖੋ ਤੁਸੀਂ, ਮੈਂ ਫਿੰਗਰ ਦੇ ਨਾਲ ਹੀ ਆਈ ਸ਼ੈਡੋ ਨੂੰ ਅਪਲਾਈ ਕਰੂੰਗੀ, ਕਿਉਂਕਿ ਮੈਨੂੰ ਜਿਹੜਾ ਹੈਗਾ ਬਰੱਸ਼ ਦੇ ਨਾਲ ਯਕੀਨ ਨਹੀਂ ਆ ਰਿਹਾ ਸੀ ਅਤੇ ਇਸ ਕਰਕੇ ਮੈਂ ਫਿੰਗਰ ਦੇ ਨਾਲ ਫਿਰ ਆਪਣੇ ਆਈਜ਼ ਮੇਕਅਪ ਨੂੰ ਕੰਪਲੀਟ ਕੀਤਾ। ਅਤੇ ਇੱਥੇ ਮੈਂ ਕੱਟ ਕਰੀਜ਼ ਕਰ ਰਹੀ ਹਾਂ। ਬਹੁਤ ਹੀ ਈਜ਼ੀ ਹੈ ਅਤੇ ਤੁਸੀਂ ਵੀ ਕਰ ਸਕਦੇ ਹੋ, ਬਟ ਕੋਈ ਵੀ ਇਹਦੇ ਵਿੱਚ ਕੋਈ ਵੀ ਔਖਾ ਨਹੀਂ ਹੈਗਾ ਕਿ ਤੁਹਾਨੂੰ ਮੈਮ ਕਿੱਦਾਂ ਤੁਸੀਂ ਕਮੈਂਟ ਕਰੋਗੇ ਕਿ ਮੈਮ ਕਿੱਦਾਂ ਕੀਤਾ ਤੁਸੀਂ ਕੱਟ ਕੇ। ਦੇਖ ਸਕਦੇ ਹੋ ਵੀਡੀਓ 'ਤੇ, ਬਹੁਤ ਹੀ ਆਸਾਨ ਆ। ਕੋਈ ਵੀ ਤੁਸੀਂ ਕੰਸੀਲਰ ਲੈਣਾ, ਕੰਸੀਲਰ ਲੈ ਕੇ ਤੁਸੀਂ ਜਿਹੜਾ ਆਪਣਾ ਕੱਟ ਕਰੀਜ਼ ਬਣਾ ਸਕਦੇ ਹੋ। ਉਸ ਤੋਂ ਬਾਅਦ ਫਿਰ ਮੈਂ ਕੀ ਕੀਤਾ, ਆਪਣੇ ਜਿਹੜਾ ਹੈਗਾ ਆਈਬ੍ਰੋ ਨੂੰ ਆਈਬ੍ਰੋ ਨੂੰ ਫਿਲ ਕੀਤਾ। ਆਈਬ੍ਰੋ ਨੂੰ ਫਿਲ ਕਰਨ ਤੋਂ ਬਾਅਦ ਮੈਂ ਡਰੋ ਕਰ ਰਹੀ ਹਾਂ ਆਪਣਾ ਲਾਈਨਰ, ਆਈਲਾਈਨਰ ਲਗਾਉਂਗੀ, ਆ ਵਿੰਗ ਲਾਈਨਰ ਲਗਾਉਂਗੀ। ਅਤੇ ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਮੈਂ ਸਕੈਚ ਲਾਈਨਰ ਲਗਾ ਰਹੀ ਹਾਂ। ਅਤੇ ਉਸ ਤੋਂ ਬਾਅਦ ਫਿਰ ਮੈਂ ਚੰਗੀ ਤਰ੍ਹਾਂ ਲਗਾਉਣ ਤੋਂ ਬਾਅਦ ਲਗਾਉਂਗੀ ਫੇਕ ਆਈਲੈਸ਼ਿਸ। ਬਟ ਮੈਨੂੰ ਇਹ ਆਈਲੈਸ਼ਿਸ ਲਗਾਉਣਾ ਇੰਨਾ ਵਧੀਆ ਨਹੀਂ ਲੱਗਦਾ, ਪਰ ਫਿਰ ਵੀ ਤੁਹਾਡੇ ਲਈ ਮੈਂ ਵੀਡੀਓ ਬਣਾ ਰਹੀ ਹਾਂ ਅਤੇ ਤੁਹਾਨੂੰ ਦਿਖਾਉਂਗੀ ਕਿ ਫੇਕ ਆਈਲੈਸ਼ਿਸ ਕਿੱਦਾਂ ਲਾਉਣੀਆਂ ਚਾਹੀਦੀਆਂ ਅਤੇ ਕਿੱਦਾਂ ਨਹੀਂ। ਤੇ ਉਹ ਗਾਈਜ਼, ਜਦ ਤੱਕ ਮੈਂ ਜਦੋਂ ਤੱਕ ਮੈਂ ਲਾਈਨਰ ਲਗਾ ਰਹੀ ਹਾਂ ਤਾਂ ਪਲੀਜ਼ ਤੁਸੀਂ ਮੇਰੇ ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਓ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੇ ਔਰ ਕਮੈਂਟ ਵਿੱਚ ਤੁਸੀਂ ਪਲੀਜ਼ ਜ਼ਰੂਰ ਦੱਸਣਾ ਕਿ ਤੁਹਾਨੂੰ ਮੇਰਾ ਜਿਹੜਾ ਇਹ ਮੇਕਅਪ ਕਿੱਦਾਂ ਦਾ ਲੱਗਾ, ਤੇ ਪਲੀਜ਼ ਕਮੈਂਟ ਕਰਨਾ ਗਾਈਜ਼ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਠੀਕ ਹੈ ਗਾਈਜ਼? ਤਾਂ ਉਸ ਤੋਂ ਬਾਅਦ ਫਿਰ ਮੈਂ ਕੀ ਕੀਤਾ, ਵਾਟਰ ਲਾਈਨ ਦੇ ਨੀਚੇ ਤੁਸੀਂ ਬਲੂ ਕਲਰ ਲਗਾਇਆ। ਉਸ ਤੋਂ ਬਾਅਦ ਮੈਂ ਬਲੈਕ ਕਲਰ ਦੇ ਨਾਲ ਉਹਨੂੰ ਸਮੱਚ ਕਰ ਦਿੱਤਾ। ਸਮੱਚ ਕਰਨ ਤੋਂ ਬਾਅਦ ਵਾਈਟ ਕਾਜਲ ਲਿਆ। ਜੇਕਰ ਤੁਹਾਡੀਆਂ ਛੋਟੀਆਂ ਅੱਖਾਂ, ਤੁਸੀਂ ਵਾਈਟ ਕਾਜਲ ਯੂਜ਼ ਕਰ ਸਕਦੇ ਆ। ਜੇਕਰ ਤੁਹਾਡੀਆਂ ਵੱਡੀਆਂ ਹੈ ਤਾਂ ਤੁਸੀਂ ਬਲੈਕ ਕਾਜਲ ਲਗਾ ਸਕਦੇ ਹੋ, ਬਟ ਮੇਰੀ ਆਈਜ਼ ਜਿਹੜੀ ਸੀ ਛੋਟੀ ਸੀ, ਮੈਂ ਇਸ ਕਰਕੇ ਵਾਈਟ ਕਾਜਲ ਯੂਜ਼ ਕੀਤਾ। ਤਾਂ ਉਸ ਤੋਂ ਬਾਅਦ ਮੈਂ ਬਲੈਕ ਆਊਟਲਾਈਨ ਕੀਤੀ ਲਿਪਸ ਦੀ। ਦੇਖੋ ਤੁਸੀਂ ਵੀਡੀਓ ਵਿੱਚ ਦੇਖ ਸਕਦੇ ਹੋ, ਪਹਿਲਾਂ ਮੈਂ ਬਰਾਊਨ ਕੀਤੀ ਸੀ, ਬਟ ਮੈਨੂੰ ਉਹ ਵਧੀਆ ਨਹੀਂ ਲੱਗੀ ਅਤੇ ਫਿਰ ਮੈਂ ਬਰਾਊਨ
ਲਿਪ ਲਾਈਨਰ ਲਗਾਇਆ। ਲਿਪ ਲਾਈਨਰ ਬਲਸ਼ ਦੀ ਹੈਲਪ ਦੇ ਨਾਲ ਮੈਂ ਆ ਜਿਹੜਾ ਹੈਗਾ ਲਿਪਸਟਿਕ ਲਗਾ ਰਹੀ ਹਾਂ। ਪਹਿਲਾਂ ਮੈਂ ਆਊਟਲਾਈਨ ਕਰ ਰਹੀ ਹਾਂ, ਫਿਰ ਉਸ ਦੇ ਵਿੱਚ ਮੈਂ ਰੈੱਡ ਜਿਹੜੀ ਆ ਲਿਪਸਟਿਕ ਲਗਾਉਂਗੀ। ਰੈੱਡ ਲਿਪਸਟਿਕ ਲਗਾਉਣ ਤੋਂ ਬਾਅਦ ਗਾਈਜ਼ ਮੇਰੀ ਇਹ ਰਹੀ ਫਾਈਨਲ ਮੇਕਅਪ ਲੁੱਕ। ਤੇ ਗਾਈਜ਼ ਆ ਵੀਡੀਓ ਬਣਾਉਣ ਵਾਸਤੇ ਸਾਰਾ ਦਿਨ ਹੀ ਨਿਕਲ ਜਾਂਦਾ, ਬਟ ਤੁਸੀਂ ਇੱਕ ਲਾਈਕ ਨਹੀਂ ਕਰ ਸਕਦੇ ਤੇ ਵੀਡੀਓ ਨੂੰ ਸ਼ੇਅਰ ਨਹੀਂ ਕਰ ਸਕਦੇ, ਤਾਂ ਪਲੀਜ਼ ਗਾਈਜ਼ ਆ ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਬਾਈ ਗਾਈਜ਼, ਮਿਲਦੇ ਆ ਨੈਕਸਟ ਵੀਡੀਓ ਵਿੱਚ।